ਭਾਰਤ ਦੀ ਨੰਬਰ 1 ਟਾਇਰ ਕੰਪਨੀ BKT ਨਾਲ ਜੁੜੇ ਹੋਏ ਸਾਰੇ ਹੀ ਗ੍ਰਾਹਕਾਂ ਅਤੇ ਪ੍ਰਸ਼ੰਸਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੀਪਕ ਗਰਗ ਫੇਸਬੁੱਕ ਪੇਜ ਤੇ ਆਪ ਸਭ ਜੀ ਦਾ ਸਵਾਗਤ ਹੈ। ਅੱਜ ਇੱਕ ਵਾਰ ਫੇਰ ਮੈਂ ਭਾਰਤ ਦੀ ਨੰਬਰ 1 ਟਾਇਰ ਕੰਪਨੀ BKT ਬਾਰੇ ਇੱਕ ਨਵੀਂ ਜਾਣਕਾਰੀ ਸਾਂਝੀ ਕਰ ਰਿਹਾ ਹਾਂ। ਮੈਂ ਕੈਮਰਾਮੈਨ ਸੰਜੇ ਕੁਮਾਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਮੇਰੇ ਨਾਲ ਨਾਲ ਅੱਗੇ ਵਧਣ, ਤਾਂ ਜੋ ਮੈਂ ਭਾਰਤ ਦੀ ਨੰਬਰ 1 ਟਾਇਰ ਕੰਪਨੀ BKT ਬਾਰੇ ਇੱਕ ਨਵੀਂ ਜਾਣਕਾਰੀ ਤੁਹਾਡੇ ਸਾਰਿਆਂ ਨਾਲ ਸਾਂਝੀ ਕਰ ਸਕਾਂ। ਸੰਜੇ ਕੁਮਾਰ ਜੀ, ਤੁਸੀਂ ਮੇਰੇ ਨਾਲ ਨਾਲ ਅੱਗੇ ਆਓ। ਅੱਜ ਮੈਂ ਤੁਹਾਡੇ ਨਾਲ ਜੋ ਜਾਣਕਾਰੀ ਸ਼ੇਅਰ ਕਰ ਰਿਹਾ ਹਾਂ, ਉਹ ਇਹ ਹੈ ਕਿ ਭਾਰਤ ਦੀ ਨੰਬਰ 1 ਟਾਇਰ ਕੰਪਨੀ BKT ਵੱਲੋਂ 1528 ਟਾਇਰ ਕੁਝ ਸਮਾਂ ਪਹਿਲਾਂ ਨਾਈਲੋਨ ਫਾਰਮ ਵਿੱਚ ਲਾਂਚ ਕੀਤਾ ਗਿਆ ਸੀ। ਕੈਮਰਾਮੈਨ ਸੰਜੇ ਕੁਮਾਰ ਜੀ ਤੁਹਾਨੂੰ ਇਸ ਟਾਇਰ ਦਾ ਡਿਜ਼ਾਈਨ ਅਤੇ ਕੁਆਲਿਟੀ ਦੇ ਦਰਸ਼ਨ ਕਰਵਾ ਰਹੇ ਹਨ। ਤੇ ਹੁਣ ਇੱਕ ਜਿਹੜੀ ਬਹੁਤ ਹੀ ਜ਼ਿਆਦਾ ਖੁਸ਼ੀ ਵਾਲੀ ਗੱਲ ਹੈ, ਉਹ ਇਹ ਹੈ ਕਿ ਭਾਰਤ ਦੀ ਨੰਬਰ 1 ਟਾਇਰ ਕੰਪਨੀ BKT, ਜਿਸ ਦੇ ਟਾਇਰਾਂ ਦੀ ਵਿਕਰੀ ਦੁਨੀਆ ਦੇ 180 ਤੋਂ ਵੱਧ ਦੇਸ਼ਾਂ ਵਿੱਚ ਹੁੰਦੀ ਹੈ, ਇਹਨਾਂ ਦੇਸ਼ਾਂ ਵਿੱਚ ਕੈਨੇਡਾ, ਅਮਰੀਕਾ, ਇੰਗਲੈਂਡ, ਇਟਲੀ ਅਤੇ ਆਸਟ੍ਰੇਲੀਆ ਵਰਗੇ ਦੇਸ਼ ਵੀ ਸ਼ਾਮਲ ਹਨ। ਹੁਣ ਦੁਨੀਆ ਭਰ ਵਿੱਚ ਮਸ਼ਹੂਰ ਇਸ ਕੰਪਨੀ ਵੱਲੋਂ ਪਹਿਲੀ ਵਾਰ 15/9/28 ਰੇਡੀਅਲ ਟਾਇਰ ਵੀ ਲਾਂਚ ਕੀਤਾ ਗਿਆ ਹੈ। ਹਾਲਾਂਕਿ ਇਸ ਟਾਇਰ ਲਾਂਚ ਹੋਏ ਨੂੰ ਕੁਝ ਸਮਾਂ ਹੋ ਚੁੱਕਿਆ ਹੈ, ਲੇਕਿਨ ਅੱਜ ਇਸ ਵੀਡੀਓ ਰਾਹੀਂ ਮੈਂ ਆਪ ਸਭ ਜੀ ਨੂੰ ਇਸ ਟਾਇਰ ਬਾਰੇ ਜਾਣਕਾਰੀ ਦੇ ਰਿਹਾ ਹਾਂ। ਕੈਮਰਾਮੈਨ ਸੰਜੇ ਕੁਮਾਰ ਜੀ ਆਪ ਜੀ ਨੂੰ ਇਸ ਟਾਇਰ ਦੀ ਕੁਆਲਿਟੀ ਅਤੇ ਡਿਜ਼ਾਈਨ ਦੇ ਦਰਸ਼ਨ ਕਰਵਾਉਣਗੇ।
ਤੁਸੀਂ ਦੇਖ ਸਕਦੇ ਹੋ ਕਿ BKT ਦਾ 15/28 radial tyre Commander radial model ਵਿੱਚ ਆਇਆ ਹੈ। ਇਸ ਦੇ ਜੇ ਅਸੀਂ ਨੰਬਰ ਦੀ ਗੱਲ ਕਰੀਏ ਤਾਂ ਇਸ ਦਾ ਨੰਬਰ 485 R 28 ਰੱਖਿਆ ਗਿਆ ਹੈ। ਤੁਸੀਂ ਕੈਮਰਾਮੈਨ ਸੰਜੇ ਕੁਮਾਰ ਜੀ ਦੀ ਮਦਦ ਨਾਲ ਇਸ ਰੇਡੀਅਲ ਟਾਇਰ ਦੇ ਡਿਜ਼ਾਈਨ ਅਤੇ ਕੁਆਲਿਟੀ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ BKT company ਵੱਲੋਂ ਜੋ ਰੇਡੀਅਲ ਟਾਇਰ ਬਣਾਏ ਜਾਂਦੇ ਹਨ, ਉਹ ਕੁਆਲਿਟੀ ਵਿੱਚ ਕੋਈ ਵੀ ਸਮਝੌਤਾ ਨਹੀਂ ਕੀਤਾ ਜਾਂਦਾ। BKT ਵੱਲੋਂ ਜੋ ਰੇਡੀਅਲ ਟਾਇਰ ਬਣਾਏ ਜਾਂਦੇ ਹਨ, ਉਹ ਅਸਲੀ ਰੇਡੀਅਲ ਟਾਇਰ ਹੁੰਦੇ ਹਨ। ਇਸ ਤਰ੍ਹਾਂ ਨਹੀਂ ਕੀਤਾ ਜਾਂਦਾ ਕਿ ਨਾਈਲੋਨ ਦੇ ਟਾਇਰ ਬਣਾ ਕੇ ਉਹਨਾਂ ਉੱਪਰ ਰੇਡੀਅਲ ਲਿਖ ਦਿੱਤਾ ਜਾਵੇ ਅਤੇ ਬਾਜ਼ਾਰ ਵਿੱਚ ਸਸਤੀ ਕੀਮਤ ਨਾਲ ਭੇਜ ਦਿੱਤੇ ਜਾਣ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕੀਤਾ ਜਾਵੇ। BKT ਦੇ ਟਾਇਰ ਅਸਲੀ ਰੇਡੀਅਲ ਟਾਇਰ ਹੁੰਦੇ ਹਨ, ਜਿਸ ਦਾ ਸਭ ਤੋਂ ਵੱਡਾ ਸਬੂਤ ਇਹ ਹੈ ਕਿ ਇਹ ਅੱਜ ਦੀ ਤਰੀਕ ਵਿੱਚ BKT tyre company ਦੁਨੀਆ ਭਰ ਦੇ ਨੌਜਵਾਨਾਂ ਅਤੇ ਕਿਸਾਨਾਂ ਦੀ ਪਹਿਲੀ ਪਸੰਦ ਬਣੀ ਹੋਈ ਹੈ ਅਤੇ ਦੁਨੀਆ ਦੇ 180 ਤੋਂ ਵੀ ਵੱਧ ਦੇਸ਼ਾਂ ਵਿੱਚ BKT tyre company ਦੇ ਟਾਇਰਾਂ ਦੀ ਵਿਕਰੀ ਹੋ ਰਹੀ ਹੈ। BKT ਵੱਲੋਂ ਆਫ the road tyre ਵੀ ਬਣਾਏ ਜਾਂਦੇ ਹਨ। ਉਹ ਟਾਇਰ ਜਿਹੜੇ ਕਿ ਕਰੇਨਾਂ, JCB ਮਸ਼ੀਨਾਂ, ਠੇਕੇਦਾਰੀ ਨਾਲ ਸੰਬੰਧਿਤ ਮਸ਼ੀਨਾਂ, ਖਾਨਾਂ ਨਾਲ ਸੰਬੰਧਿਤ ਮਸ਼ੀਨਾਂ ਤੇ ਕੰਮ ਆਉਂਦੇ ਹਨ, ਉਹਨਾਂ ਟਾਇਰਾਂ ਦੀ ਇੱਕ ਵੱਡੀ ਰੇਂਜ BKT ਵੱਲੋਂ ਬਣਾਈ ਜਾਂਦੀ ਹੈ। ਇਹ ਟਾਇਰ ਵੀ ਸਾਡੇ ਕੋਲੇ ਕੁਝ ਉਪਲਬਧ ਹੁੰਦੇ ਹਨ ਅਤੇ ਕੁਝ ਅਸੀਂ ਆਰਡਰ ਤੇ ਵੀ ਮੰਗਵਾ ਕੇ ਦਿੰਦੇ ਹਾਂ। ਆਓ, ਕੈਮਰਾਮੈਨ ਸੰਜੇ ਕੁਮਾਰ ਜੀ ਮੇਰੇ ਨਾਲ ਨਾਲ ਅੱਗੇ ਵਧਣਗੇ। ਮੈਂ ਤੁਹਾਨੂੰ ਆਪਣੇ ਸ਼ੋਰੂਮ ਦੀਪਕ ਟਾਇਰਜ਼, ਦੇਵੀਵਾਲਾ ਰੋਡ, ਕੋਟਕਪੂਰਾ ਦੇ ਦਰਸ਼ਨ ਵੀ ਕਰਵਾ ਰਿਹਾ ਹਾਂ ਤੇ ਨਾਲ ਹੀ ਇੱਕ ਹੋਰ ਜਾਣਕਾਰੀ ਵੀ ਸਾਂਝੀ ਕਰ ਰਿਹਾ ਹਾਂ। ਹੁਣ ਮੈਂ ਤੁਹਾਨੂੰ ਇੱਕ ਹੋਰ ਜੋ ਜਾਣਕਾਰੀ ਦੇ ਰਿਹਾ ਹਾਂ, ਉਹ BKT company ਦੇ 1000 20 ਦੇ ਟਾਇਰਾਂ ਬਾਰੇ ਦੇ ਰਿਹਾ ਹਾਂ। BKT ਵੱਲੋਂ ਫਾਰਮਿੰਗ ਲਈ ਇਹ ਟਾਇਰ ਖਾਸ ਤੌਰ ਤੇ ਤਿਆਰ ਕੀਤੇ ਗਏ ਹਨ। ਕੈਮਰਾਮੈਨ ਸੰਜੇ ਕੁਮਾਰ ਜੀ ਤੁਹਾਨੂੰ ਇਹਨਾਂ ਦੇ ਦਰਸ਼ਨ ਕਰਵਾ ਰਹੇ ਹਨ ਅਤੇ ਇਹਨਾਂ ਟਾਇਰਾਂ ਦੀ ਇੱਕ ਜੋ ਸਭ ਤੋਂ ਵੱਡੀ ਖਾਸੀਅਤ ਹੈ ਕਿ ਇਹ 1000 20 ਦੇ ਟਾਇਰ ਹੈ ਜੋ 18 ਪਲਾਈ ਰੇਟਿੰਗ ਦੇ ਵਿੱਚ ਆ ਰਹੇ ਹਨ ਔਰ ਇਹ ਅਸਲ ਵਿੱਚ 18 ਪਲਾਈ ਹਨ।
ਹੁਣ ਮੈਂ ਕੈਮਰਾਮੈਨ ਸੰਜੇ ਕੁਮਾਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਸਾਡੇ ਸ਼ੋਰੂਮ ਅਤੇ ਦਫ਼ਤਰ ਦੋਨਾਂ ਦੇ ਦਰਸ਼ਨ ਕਰਵਾਉਣ। ਸਾਡਾ ਇਹ ਦਫ਼ਤਰ ਅਤੇ ਸ਼ੋਰੂਮ ਕੋਟਕਪੂਰਾ ਦੀ ਦੇਵੀਵਾਲਾ ਰੋਡ ਉੱਪਰ ਸਥਿਤ ਹੈ। ਦੇਵੀਵਾਲਾ ਰੋਡ ਕੋਟਕਪੂਰਾ ਬੱਸ ਸਟੈਂਡ ਅਤੇ ਮੋਗਾ ਬਠਿੰਡਾ ਰੋਡ ਤਿੰਨ ਕੋਣੀ ਤੋਂ ਬਿਲਕੁਲ ਨੇੜੇ ਹੈ। ਚਾਰ ਹੀ ਫਲੰਗਾਂ ਦਾ ਰਸਤਾ ਹੈ, ਕੋਈ ਜ਼ਿਆਦਾ ਦੂਰ ਨਹੀਂ ਹੈ। ਸੰਜੇ ਕੁਮਾਰ ਜੀ ਮੇਰੇ ਨਾਲ ਨਾਲ ਆ ਕੇ ਦਰਸ਼ਕਾਂ ਨੂੰ ਆਪਣੇ ਸ਼ੋਰੂਮ ਦੇ ਦਰਸ਼ਨ ਕਰਵਾਏ ਜਾਣ ਅਤੇ ਨਾਲ ਹੀ ਜੋ ਆਪਣਾ ਵਿਜ਼ਿਟਿੰਗ ਕਾਰਡ ਹੈ, ਇਸ ਨੂੰ ਨੇੜੇ ਤੋਂ ਦਰਸ਼ਕਾਂ ਨੂੰ ਦਿਖਾਇਆ ਜਾਵੇ, ਤਾਂ ਜੋ ਬੀਕੇਟੀ ਟਾਇਰ ਕੰਪਨੀ ਦੇ ਸਾਰੇ ਹੀ ਗ੍ਰਾਹਕਾਂ ਅਤੇ ਪ੍ਰਸ਼ੰਸਕਾਂ ਨੂੰ ਆਪਣਾ ਸ਼ੋਰੂਮ ਲੱਭਣ ਵਿੱਚ ਕੋਈ ਪਰੇਸ਼ਾਨੀ ਨਾ ਆਵੇ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜੇਕਰ ਤੁਹਾਨੂੰ ਸਾਡਾ ਸ਼ੋਰੂਮ ਲੱਭਣ ਵਿੱਚ ਕੋਈ ਪਰੇਸ਼ਾਨੀ ਆਉਂਦੀ ਹੈ, ਤਾਂ ਤੁਸੀਂ ਸਾਡੇ ਨਾਲ ਜੋ ਵਿਜ਼ਿਟਿੰਗ ਕਾਰਡ ਦੇ ਉੱਤੇ ਫੋਨ ਨੰਬਰ ਦਿੱਤੇ ਗਏ ਹੈ, ਉਹਨਾਂ ਤੇ ਸੰਪਰਕ ਕਰ ਸਕਦੇ ਹੋ। ਮੈਂ ਇਸ ਵੀਡੀਓ ਨਾਲ ਜੁੜੇ ਰਹਿਣ ਲਈ ਆਪ ਸਭ ਜੀ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਿਆਮ।